Thank you ਜੀ, thank you, thank you. Thank you ਜੀ, thank you, thank you. Chaura Bazar shopkeeper association ਦਾ, ਸੰਚਿਤ ਵੀਰੇ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਨ ਸਨਮਾਨ ਬਖਸ਼ਿਆ, ਇੰਨਾ ਪਿਆਰ ਦਿੱਤਾ। ਬਹੁਤ ਭਰਾਵਾਂ ਨੇ ਇੰਨਾ ਮਾਣ ਦਿੱਤਾ। ਰਾਤ ਦੇ ਮੇਰੇ ਸਾਰੇ ਦੋਸਤ, ਜਿੰਨੇ ਭਰਾ, ਸੱਜਣ, ਮਿੱਤਰ ਕੇਕ ਕੱਟ ਕੇ ਮੈਨੂੰ ਇੰਨਾ ਮਾਣ ਬਖਸ਼ ਰਹੇ ਆ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਇੱਕ ਜਨਮ ਦਿਨ ਬਹੁਤ ਆਉਂਦਾ ਤਾਂ ਹਰ ਸਾਲ ਹੈ, ਪਰ ਕਹਿੰਦੇ ਨਾ ਸਾਡੀ ਹਰ ਸਾਲ ਸਾਡੀ ਇੱਕ ਉਮਰ ਘੱਟ ਵੀ ਰਹੀ ਹੈ। ਔਰ ਉਸ ਦੇ ਨਾਲ ਨਾਲ ਸਮਾਜ ਨੂੰ ਇੱਕ ਅੱਛਾ ਸੁਨੇਹਾ ਦੇਣਾ ਚਾਹੁੰਦਾ ਕਿ ਜਿੱਥੇ ਯੂਥ ਅੱਜ ਪੰਜਾਬ ਨਸ਼ਿਆਂ ਦੇ ਵੱਲ ਝੁਕਾਅ ਜ਼ਿਆਦਾ ਹੈ, ਤੇ ਸਾਡੇ ਯੁਵਾ ਵਰਗ ਨੂੰ ਸਾਰਿਆਂ ਨੂੰ ਅੱਗੇ ਰਲ ਕੇ ਇੱਕ ਹੁੰਗਾਰਾ ਭਰਨਾ ਚਾਹੀਦਾ ਕਿ ਆਪਾਂ ਸਾਰੇ ਰਲ ਕੇ ਇੱਕ ਚੰਗੇ ਪਾਸੇ ਤੁਰੀਏ, ਚੰਗੇ ਸਮਾਜ ਨੂੰ, ਆਪਣੇ ਸਮਾਜ ਨੂੰ ਅੱਗੇ ਲੈ ਜਾਣ ਵਾਲੇ ਕਾਰਜ ਕਰੀਏ, ਚਾਹੇ ਉਹ ਧਾਰਮਿਕ ਕੰਮ ਹੋਣ, ਚਾਹੇ ਸਮਾਜਿਕ ਕੰਮ ਹੋਣ। ਤਾਂ ਮੈਂ ਇੱਕ ਵਾਰ ਫਿਰ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਅੱਜ ਜਨਮ ਦਿਨ ਮਨਾ ਕੇ ਮੈਨੂੰ ਇੰਨਾ ਮਾਣ ਬਖਸ਼ਿਆ।
ਕਿ ਉਹ ਕਟਿੰਗ ਕੇ ਤੁਸੀਂ ਜਗ੍ਹਾ 'ਤੇ ਜਾ ਰਹੇ ਹੋ, ਕਟਿੰਗ ਹੋ ਰਹੀ ਹੈ, ਹੋਟਲਾਂ ਵੀ ਲੋਕੀ ਹੈਪੀ ਬਰਥਡੇ ਮਨਾਉਂਦੇ ਆ ਨਾ, ਕੁਛ ਹੁੰਦਾ, ਡੀਜੇ ਪਾਰਟੀਆਂ ਚੱਲ ਰਹੀਆਂ, ਤੁਸੀਂ ਸਮਾਜ ਦੇ ਵਿੱਚ ਰਹਿ ਰਹੇ ਹੋ, ਉਹ ਚੌੜਾ ਬਾਜ਼ਾਰ ਦੇ ਵਿੱਚ ਪ੍ਰਧਾਨ ਵੀ ਹੋ, ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ? ਗੁੜ ਮੰਡੀ ਵੀ ਕੇਕ ਕੱਟੇ ਗਏ, ਰਾਤੀ ਵੀ ਕਟਿੰਗ ਹੋ ਰਹੀ ਹੈ, ਕਿੱਦਾਂ ਦਾ ਮੈਸੇਜ ਜਾਊਗਾ ਤੁਹਾਨੂੰ?
ਬਹੁਤ ਅੱਛਾ ਮਾਹੌਲ ਹੈ ਜੀ। ਸਾਰੇ ਭਰਾਵਾਂ ਨੇ ਇੰਨਾ ਬਹੁਤ ਮਾਣ ਦਿੱਤਾ ਮੈਨੂੰ, ਪਰ ਅਸੀਂ ਵੀ ਅੱਜ ਇੱਕ ਪ੍ਰਣ ਕਰ ਰਹੇ ਹਾਂ ਕਿ ਅਗਲੇ ਸਾਲ ਮੇਰੇ ਜਨਮ ਦਿਨ ਦੇ ਦਿਹਾੜੇ 'ਤੇ ਅਸੀਂ ਦੋ ਗਰੀਬ ਕੁੜੀਆਂ ਦਾ ਵਿਆਹ ਕਰਾਂਗੇ, ਜੋ ਅਸੀਂ ਸਾਰੇ ਦੋਸਤਾਂ ਨੇ ਮਿਲ ਕੇ ਡਿਸਾਈਡ ਕੀਤਾ ਕਿ ਉੱਥੇ ਹੀ ਸਾਰੇ ਭਰਾਵਾਂ ਨੂੰ ਬੁਲਾਇਆ ਜਾਏਗਾ, ਉੱਥੇ ਇੱਕ ਸਮਾਜਿਕ ਕੰਮ, ਸਮਾਜ ਲਈ ਅੱਛਾ ਕੰਮ ਕਰਾਂਗੇ।
ਕਿੱਦਾਂ ਦਾ ਮਾਹੌਲ ਰਿਹਾ? ਖੁਸ਼ੀ ਦਾ ਮਾਹੌਲ ਹੈ, ਢੋਲ ਵੱਜ ਰਹੇ ਹੈ, ਰਾਤੀ ਡੀਜੇ ਪਾਰਟੀ, ਕਿੱਦਾਂ ਲੱਗ ਰਿਹਾ ਤੁਹਾਨੂੰ?
ਬਹੁਤ ਅੱਛਾ ਲੱਗ ਰਿਹਾ ਜੀ। ਲੋਕਾਂ ਨੇ ਇੰਨਾ ਪਿਆਰ ਦਿੱਤਾ, ਉਹਨਾਂ ਨੇ ਇੰਨਾ ਇੰਨਾ ਮਾਣ ਦਿੱਤਾ ਮੈਨੂੰ। ਅੱਜ ਕੱਲ੍ਹ ਕਿਸੇ ਕੋਲ ਟਾਈਮ ਨਹੀਂ ਹੈ, ਫਿਰ ਵੀ ਲੋਕ ਆਪਣਾ ਟਾਈਮ ਕੱਢ ਕੇ ਮੇਰੇ ਲਈ ਆਏ, ਮੈਨੂੰ ਇੰਨਾ ਮਾਣ ਦਿੱਤਾ। ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਮੇਰੇ ਜਨਮ ਦਿਨ 'ਤੇ ਆਏ।
ਪਹਿਲੇ ਤਾਂ ਸਾਡੇ ਹੈਪੀ ਕਾਲੜਾ ਵੀਰ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਈਂ ਜੀ ਇੱਦਾਂ ਹੀ ਕਿਰਪਾ ਬਣਾਉਂਦੇ ਰਹਿਣ, ਇੱਦਾਂ ਹੀ ਯਾਰੀਆਂ ਨਿਭਾਉਂਦੇ ਰਹਿਣ, ਇੱਦਾਂ ਹੀ ਢੋਲ ਵੱਜਦੇ ਰਹਿਣ। ਜਿੱਦਾਂ ਮੇਰੇ ਭਰਾ ਨੇ ਕਿਹਾ, ਇਕੱਠ ਸਾਰੇ ਕਰ ਲੈਂਦੇ ਨੇ, ਟਾਈਮ ਕੱਢਣਾ ਬਹੁਤ ਔਖਾ, ਕੇਕ ਸਾਰੇ ਕੱਟਦੇ ਆ। ਰਾਤੀ ਵੀ ਦੇਖਿਆ ਸੌ ਦੋ ਸੌ ਇਹਦਾ ਇਹਨਾਂ ਦਾ ਯਾਰ ਦੋਸਤ, ਜਿਹੜਾ ਆਪਣਾ ਯਾਰ ਦੋਸਤ ਹੈ, ਇਹਨਾਂ ਦੇ ਘਰ ਆਇਆ, ਪਟਾਕੇ ਚੱਲੇ, ਖੁਸ਼ੀਆਂ ਮਨਾਈਆਂ। ਜੇ ਹੈਪੀ ਵੀਰ ਨੂੰ ਸਾਰੇ ਪਿਆਰ ਕਰਦੇ ਆ ਤੇ ਤਾਂ ਇੰਨਾ ਇਕੱਠ ਹੁੰਦਾ, ਨਹੀਂ ਤਾਂ ਅੱਜ ਦੀ ਡੇਟ 'ਚ ਕਿਸੇ ਕੋਲ ਟਾਈਮ ਨਹੀਂ ਹੈ ਕਿ ਦੋ ਮਿੰਟ ਵੀ ਕਿਸੇ ਕੋਲ ਜਾਵੇ। ਹੈਪੀ ਵੀਰ ਨੇ ਕਮਾਇਆ ਚੌੜਾ ਵਿਹਾਰ, ਗੁੜ ਮੰਡੀ, ਹੈਬੋਵਾਲ, ਸੁੰਦਰ ਨਗਰ, ਹਰ ਜਗ੍ਹਾ ਜਗ੍ਹਾ ਜਾਣਾ, ਕੇਕ ਕੱਟਣਾ ਤੇ ਇਹ ਕਮਾਈ ਹੈ। ਜਿੱਦਾਂ ਦੂਜੀ ਗੱਲ ਹੈਪੀ ਕਾਲੜਾ ਜੀ ਨੇ ਕਹੀ, ਦੋ ਕੁੜੀਆਂ ਦਾ ਵਿਆਹ ਕਰਨਾ, ਇਹ ਸਭ ਤੋਂ ਵੱਡਾ ਕਰਮ ਹੈ। ਕੇਕ ਸਾਰੇ ਕੱਟ ਲੈਂਦੇ ਆ, ਹਰ ਚੀਜ਼ ਕਰ ਲੈਂਦੇ ਆ, ਪਾਰਟੀਆਂ ਵੀ ਹੋ ਜਾਂਦੀਆਂ। ਜਿਹੜਾ ਦੋ ਕੁੜੀਆਂ ਵਿਆਹ ਕਰਨਾ ਉਹ ਕਰਮ ਹੈ। ਹੈਪੀ ਵੀਰਾ ਕਰ ਰਿਹਾ, ਅਸੀਂ ਹੈਪੀ ਵੀਰੇ ਨਾਲ ਆ। ਮੈਨੂੰ ਵੀ ਹੈਪੀ ਵੀਰ ਨੇ ਹੁਣ ਦੱਸਿਆ, ਇਸ ਕਰਮ ਦੇ ਵਿੱਚ ਹੈਪੀ ਵੀਰ ਮੇਰੀ ਜਿੱਥੇ ਡਿਊਟੀ ਲਾਏਗਾ, ਮੈਂ ਉਹ ਆਪਣੇ ਦਿਲੋਂ ਨਿਭਾਵਾਂਗਾ। ਲਾਸਟ ਗੱਲ, ਹੈਪੀ ਕਾਲੜਾ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਈਂ ਦੀ ਕਿਰਪਾ ਵਸਦੇ ਰਹਿਣ, ਯਾਰ ਬੇਲੀ ਇਹਨਾਂ ਨੂੰ ਪਿਆਰ ਕਰਦੇ ਰਹਿਣ, ਇਹ ਵੀ ਕਰਦੇ ਰਹਿਣ, ਅਸੀਂ ਯਾਰੀ ਨਿਭਾਉਂਦੇ ਰਹੀਏ ਤੇ ਅੱਗੇ ਦੁਨੀਆਦਾਰੀ 'ਚ ਸਮਾਜ ਸੇਵਾ ਦਾ ਕੰਮ ਕਰਦੇ ਰਹੀਏ।
ਸਮਾਜ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਹੈਪੀ ਜੀ, ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕਿੱਦਾਂ ਮੈਸੇਜ ਜਾਊਗਾ? ਦੇਖੋ, ਵਧੀਆ ਪਾਰਟੀਆਂ ਚੱਲਦੀਆਂ ਜਿਹੜੀਆਂ ਔਰ ਭਾਈਚਾਰੇ ਵਿੱਚ ਕੇਕ ਕਟਿੰਗ ਹੋ ਰਹੀ ਹੈ, ਦੇਖੋ ਸਵੇਰੇ ਕਿੰਨੇ ਕੇਕ ਕਟਿੰਗ
ਕੰਮ ਸਾਰੇ ਹੁੰਦੇ ਆ, ਕੇਕ ਵੀ ਕੱਟੇ ਜਾਂਦੇ ਆ, ਨੱਚ ਟੱਪ ਵੀ ਹੁੰਦਾ। ਜਿਹੜਾ ਇਹ ਗੱਲ ਇਹਨੇ ਕਹੀ, ਦੋ ਦੋ ਕੁੜੀਆਂ ਵਿਆਹ ਕਰਨਾ ਗਰੀਬ, ਇਸ ਤੋਂ ਉੱਤੇ ਕੁਛ ਨਹੀਂ ਆਉਂਦਾ। ਇੱਥੇ ਆ ਕੇ ਸਮਾਪਤ ਹੋ ਜਾਂਦਾ ਸਾਰਾ ਕੰਮ।